ਕਿ ਜਿਹੜਾ ਇੱਕ ਹੈ ਉਹ ਅਦੁੱਤੀ ਹੈ ਤੇ ਉਹਦੇ ਵਰਗੀ ਪਰਮ ਸ਼ਕਤੀ ਕੋਈ ਦੁਨੀਆ ਤੇ ਬ੍ਰਹਮੰਡ ਵਿੱਚ ਹੀ ਹੋਰ ਨਹੀਂ ਹੈ। ਉਹਦੇ ਵਰਗੀ ਸ਼ਕਤੀ, ਉਹਦੇ ਵਰਗਾ ਸਰਬ ਸ਼ਕਤੀਮਾਨ ਨਾ ਕੋਈ ਦੇਵਤਾ, ਨਾ ਕੋਈ ਗੁਰੂ, ਨਾ ਕੋਈ ਗੁਰੂ ਡਮ, ਕੋਈ ਵੀ ਉਹਦੇ ਵਰਗੀ ਬਰਾਬਰ ਦੀ ਹਸਤੀ ਨਹੀਂ ਹੈ। ਜੇ ਬਰਾਬਰ ਦੀ ਹਸਤੀ ਕੋਈ ਹੋਰ ਹੋਵੇਗੀ, ਫਿਰ ਪਰਮਾਤਮਾ ਇੱਕ ਨਹੀਂ ਹੋ ਸਕਦਾ, ਫਿਰ ਉਹ ਦੋ ਹੋ ਜਾਣਗੇ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਹਿਬ ਨੇ ਕਿਹਾ ਵੀ ਜਿਹਨੂੰ ਅਸੀਂ ਸਿਮਰਦੇ ਹਾਂ ਉਹ ਇੱਕ ਹੈ, ਉਹਦੇ ਵਰਗੀ ਸ਼ਕਤੀ ਦੁਨੀਆ ਤੇ ਹੋਰ ਹੈ ਹੀ ਨਹੀਂ ਕੋਈ। ਇੱਕ ਓੰਕਾਰ, ਓੰਕਾਰ ਜਿਹੜਾ ਹੈ ਉਹ ਸਰਬ ਦਾ ਪ੍ਰਕਾਸ਼ਕ ਹੈ। ਭਾਵ ਕਿ ਜਿਹੜਾ ਇੱਕ ਹੈ ਉਹ ਸਾਰਿਆਂ ਦੇ ਵਿੱਚ ਰਮਿਆ ਹੋਇਆ। ਇਹ ਸਿਰਫ ਪ੍ਰਮਾਤਮਾ ਦੇ ਹਿੱਸੇ ਗੱਲ ਆਉਂਦੀ ਕਿ ਬੰਦਾ ਇੱਕ ਹੋਵੇ, ਸਾਰੀਆਂ ਜਗ੍ਹਾ ਤੇ ਨਹੀਂ ਇੱਕੋ ਵਕਤ ਜਾ ਸਕਦਾ, ਪਰ ਪ੍ਰਮਾਤਮਾ ਇੱਕ ਹੋ ਕੇ ਵੀ ਹੁਣ ਇੱਥੇ ਵੀ ਹੈ, ਬਾਹਰ ਵੀ ਹੈ, ਫੋਰਨ ਵੀ ਹੈ, ਕੈਨੇਡਾ, ਅਮਰੀਕਾ, ਜਿੱਥੇ ਵੀ ਪ੍ਰਮਾਤਮਾ ਨੂੰ ਕੋਈ ਚੇਤੇ ਕਰ ਰਿਹਾ ਉਹ ਉੱਥੇ ਹੀ ਹੈ, ਪਰ ਹੈ ਵੀ ਇੱਕ।